ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे फोन कर यार, फोन कर, फोन कर ले पागल, फोन कर, फोन कर बाबा, फोन कर।
अरे बह गया, ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले गया।
सेफ है, मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे फोन कर यार, फोन कर, फोन कर ले।
ਪਾਗਲ, ਫੋਨ ਕਰ, ਫੋਨ ਕਰ। ਬਾਬਾ,
अरे बह गया। ए मेरी माँ चले, ए मेरी माँ चलो।
ਛੋਟੇ ਬਾਬੂ।
मामा चले गया सेफ जगह, मामा चले गया।
सेफ है, सेफ है मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
ਕਰ ਭਾਗੇਗੀ। ਅਰੇ ਭਾਈ, ਫੋਨ ਕਰ ਸੁਧਾਰ, ਫੋਨ ਕਰ ਲੈ। ਅਰੇ ਫੋਨ ਕਰ, ਅਰੇ ਫੋਨ ਕਰ ਯਾਰ, ਫੋਨ ਕਰ, ਫੋਨ ਕਰ ਲੈ। ਪਾਗਲ, ਫੋਨ ਕਰ, ਫੋਨ ਕਰ। ਬਾਬਾ, ਫੋਨ ਕਰ।
अरे बह गया। ए मेरी माँ चले, ए मेरी माँ चलो।
ਛੋਟੇ ਬਾਬੂ।
मामा चले गया सेफ जगह, मामा चले गया।
सेफ है, सेफ है मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, ए बाबा, फोन कर, फोन क्या क्या।
अरे बह गया, ए मेरी माँ चले, ए मेरी माँ चलो।
छोटू बाबू।
मामा चले गया सेफ जगह, मामा चले गया।
सेफ है, सेफ है मंदिर। फोन कर मेरी बाबा।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, ए बाबा, फोन कर, फोन क्या क्या।
अरे बह गया, ए मेरी माँ चले, ए मेरी माँ चलो।
छोटू बाबू।
मामा चले गया सेफ जगह, मामा चले गया।
सेफ है, सेफ है मंदिर। फोन कर मेरी बाबा।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधार, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, फोन कर, फोन क्या क्या।
अरे बह गया, ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले गया।
सेफ है, सेफ है मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधार, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, फोन कर, फोन क्या क्या।
अरे बह गया, ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले गया।
सेफ है, सेफ है मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधार, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, फोन कर,
अरे बह गया। ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले गया।
सेफ है, सेफ है मंदिर।
ए मेरी माँ।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधार, फोन कर ले। अरे फोन कर, पागल फोन कर, फोन कर।
अरे ये बह गया। ए मेरी माँ जी ले, ए मेरी माँ जी लो।
छोटे बाबू।
मामा चले गया सेफ जगह, मामा चले गया।
सेफ है मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल फोन कर, फोन कर। बाबा, फोन कर,
अरे ये बह गया। ए मेरी माँ जी ले, ए मेरी माँ जी लो।
छोटे बाबू।
मामा चले गया सेफ जगह, मामा चले गया।
सेफ है मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, ये फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, ए बाबा, फोन कर, फोन जाके।
अरे बह गया। ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले गया।
सेफ है, सेफ है मंदिर।
ए मेरी माँ।
मेरी बाबा।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, ये फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, ए बाबा, फोन कर, फोन जाके।
अरे बह गया। ए मेरी माँ चले, ए मेरी माँ चलो।
छोटे बाबू।
ए मेरी माँ चलो।
फोन कर,
मामा चले गया सेफ जगह, मामा चले गया।
सेफ है, मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, फोन कर,
अरे ये बह गया। ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले गया।
सेफ है, मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे पागल फोन कर, फोन कर।
अरे ये बह गया, ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले
सेफ है, सेफ है मंदिर।
मेरी माँ।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल फोन कर, फोन कर। बाबा, फोन कर,
अरे ये बह गया, ए मेरी माँ चले, ए मेरी माँ चलो।
छोटे बाबू।
मामा चले गया सेफ जगह, मामा चले गया।
सेफ है, सेफ है मंदिर।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।
कर भागेगी। अरे भाई, ये फोन कर सुधा, फोन कर ले। अरे फोन कर, अरे फोन कर यार, फोन कर, फोन कर ले। पागल, फोन कर, फोन कर। बाबा, ए बाबा, फोन कर भाई, मैं क्या क्या।
अरे बह गया। ए मेरी माँ चले, ए मेरी माँ चलो।
छोटे बाबू।
ए मेरी माँ चलो, ए मेरी माँ चलो। मामा चले गया सेफ जगह, मामा चले गया।
सेफ है, सेफ है मंदिर। फोन कर मेरी बाबा।
ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ। ਜੀ ਹਾਂ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਅਤੇ ਘਰ ਕਾਗਜ਼ਾਂ ਵਾਂਗ ਰੁੜ ਗਏ ਨੇ। ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਲਗਾਤਾਰ ਪਾਣੀ ਦੇ ਵਿੱਚ ਹੀ ਜਿਹੜੇ ਘਰ ਨੇ ਉਹ ਵਹਿ ਰਹੇ ਨੇ, ਗੱਡੀਆਂ ਰੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਖੀਰ ਗੰਗਾ ਦੇ ਵਿੱਚ ਦੋ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ ਹੈ, ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਦੇ ਕਰਕੇ ਜਿਹੜੇ ਹੜ੍ਹ ਆ ਚੁੱਕੇ ਨੇ ਤੇ ਹੜ੍ਹ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਹੈ ਉਹ ਬਦ ਤੋਂ ਬਦਤਰ ਬਣ ਚੁੱਕੀ ਹੈ। ਉਧਰ ਲੋਕਾਂ ਦੇ ਸਾਹ ਸੁੱਕੇ ਪਏ ਨੇ ਤੇ ਉਧਰ ਹੀ ਦੂਜੇ ਪਾਸੇ ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ। ਉੱਥੇ ਹੀ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ ਤੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਦੇ ਲਈ ਤਸਵੀਰਾਂ ਬੇਹੱਦ ਹੀ ਭਿਆਨਕ ਨੇ, ਜਿੱਥੇ ਕਿ ਉੱਤਰਾਖੰਡ ਦੇ ਵਿੱਚ ਬੱਦਲ ਫਟਿਆ ਹੈ ਤੇ ਬੱਦਲ ਫਟਣ ਦੇ ਨਾਲ